ਇੱਕਲੀ ਮਿੱਟੀ <laughs> ਆਨੇ ਕਰ ਕੀ ਨਾ ਮਾਤਰਾ ਕੀ ਕਰਨੀ ਮੇਰਾ ਨਾਮ ਮਿੰਦਰ ਸਿੰਘ ਆ ਜੀ ਪਿੰਡ ਮੇਰਾ ਗਹਿਰੀ ਭਾਗੀ ਹੈ ਇਧਰ ਕਿਨੇ ਇਧਰੋਂ ਅਸੀਂ ਕੁਦਰਤ ਦੀ ਨੰਗ ਰੇਜ ਜਗਾ ਕੰਮ ਜਾਣਾ ਸੀਗਾ ਤਾਂ ਅਸੀਂ ਦੇਖਿਆ ਬਾਈ ਜੀ ਵੇਖੋ ਇੱਥੇ ਕੱਲੀ ਮਿੱਟੀ ਦੇ ਉੱਤੇ ਲੁੱਕ ਪਾ ਰਹੇ ਐ ਸਫਾਈ ਕੋਈ ਨਹੀਂ ਗਈ ਪਹਿਲੀ ਗੱਲ ਤਾਂ ਇਹਨਾਂ ਨੇ ਸੌ ਪਾਈ ਸੀ ਸਰਕਾਰ ਨੇ ਵੀ ਅਸੀਂ ਬਜਰੀ ਪਾਉਣੀ ਹੀ ਨਹੀਂ ਰੱਬਿਆਂ ਨੇ ਕਿਵੇਂ ਇਹ ਚਲੋ ਛਾਵਾ ਚ ਜਿਹਨੇ ਕੰਮ ਚਲਾਇਆ ਪਰ ਕੰਮ ਕੀ ਚਲਾਇਆ ਹੁਣ ਵੇਖੋ ਤੁਸੀਂ ਰੇਤੇ ਦੇ ਉੱਤੇ ਪਾਈ ਜਾਂਦੇ ਨਾ ਇਹ ਬਾਈ ਜੀ ਫਿਰ ਲੰਮਾ ਸਵਾ ਤਾਂ ਚਲਦੀ ਨਹੀਂ ਇਹ ਆਪਣੇ ਪੈਸੇ ਦਾ ਨੁਕਸਾਨ ਹੈ ਜਿਸ ਮਾਰ ਕੇ ਇਹਨੂੰ ਪੌਣ ਸਾਫ ਕਰਕੇ ਤਲਮਾ ਸਮਝ ਚਲੂ ਹੁਣ ਤੁਸੀਂ ਆਪ ਦੇਖ ਲਓ ਕੱਲੀ ਮਿੱਟੀ ਦੇ ਉੱਤੇ ਪਾ ਰਹੇ ਨੇ ਤਾਂ ਕੋਈ ਸਫਾਈ ਨਹੀਂ ਬਾਈ ਜੀ ਫਾਈ ਤਾਂ ਇਧਰੋਂ ਲੰਘ ਰਹੀ ਸੀ ਦੇਖਿਆ ਦੀਪਨਗਰ ਆਹੇ ਤਿੰਨ ਨੰਬਰ ਗਲੀ ਐ ਕੋਈ ਸਫਾਈ ਨਹੀਂ ਬਾਈ ਜੀ ਰਿਤੀ ਪਾਈ ਨਹੀਂ ਥੋੜਾ ਪੱਕੀ ਰਕੜ ਕਰਨੇ ਇਸੇ ਨੂੰ ਖੁਸ਼ੀ ਕਰਦੇ ਮੈਨੂੰ ਪਤਾ ਨਹੀਂ ਜੇ ਕੰਮ ਬਰਿਆ ਜੀ ਸੌਣ ਲੱਗ ਲਓ ਜੀ ਮੈਨੂੰ ਤਾਂ ਤੁਹਾਡਾ ਘੇਰੇ ਸਰਕੇ ਤੇ ਸਰਨਾ ਕਰਦੇ ਨਹੀਂ ਨਹੀਂ ਉਹੀ ਸਾਈਡ ਰਚਾਰਜ ਹੋਣੇ ਜੀ ਕੋਈ ਦੱਸਣਾ ਹੈ ਮੈਂ ਤੁਹਾਡਾ ਨਹੀਂ ਮੈਂ ਨਹੀਂ ਮੈਨੂੰ ਪਤਾ ਹੀ ਨਹੀਂ ਜੀ ਕਾ ਬੰਦਾ ਕਿਹੜਾ ਮੈਂ ਤੁਹਾਨੂੰ ਕਹਿ ਦਉ ਸਰ ਤੁਸੀਂ ਜਵਾਬ ਦੇ ਤਾਂ ਬੈਠੇ ਹੋ ਨਾ ਬੈਠਾ ਨਹੀਂ ਮੈਨੂੰ ਸਰ ਮੈਂ ਕਹਿ ਦੇਣੀ ਉਹਨੂੰ ਬੁਲਾ ਕੇ ਕਹਿ ਦੇਣਾ ਤੁਸੀਂ ਉਹਨਾਂ ਨੂੰ ਪੁੱਛੋ ਬੁਲਾ ਕੇ ਕਰਵਾ ਦਿਓ ਪਲੀਜ਼ ਮੈਨੂੰ ਹਾਂਜੀ ਉਹ ਬਾਈਟ ਕਰਵਾ ਦਿਓ ਕੁਝ ਵੀ ਕਰਵਾ ਦਿਓ ਨਹੀਂ ਮੈਂ ਨਹੀਂ ਕਰਾਣੀ ਜੀ ਬਾਈਟ ਕੋਈ ਮੈਂ ਕਾਦੀ ਬਾਈਟ ਕਰਾਣਾ ਪੱਖ ਤਾਂ ਦੇਉਂਗੇ ਨਹੀਂ ਕਰਾਣੀ ਜੀ ਮੈਂ ਦੱਸਦਾ ਤੁਹਾਨੂੰ ਮੈਨੂੰ ਪਤਾ ਹੀ ਨਹੀਂ ਜੇ ਕੰਮ ਦੇ ਨਹੀਂ ਪਤਾ ਨੂੰ ਪੁੱਛ ਕੇ ਦੱਸਾਂਗਾ ਨਾ ਜੀ ਹੂੰ ਨਹੀਂ ਪੁੱਛ ਤਾਂ ਪੱਕੇ ਦੇ ਦੋ ਮੈਂ ਤੁਹਾਨੂੰ ਰਿਕਾਰਡ ਕਰ ਰਿਹਾ ਮੈਨੂੰ ਕਰ ਲਓ ਜੀ ਮੈਂ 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 ਕੋਈ ਬਾਈਟ ਨਹੀਂ ਦੇਣੀ ਕੋਈ ਕੋਈ ਬੜਾ ਬੁਰਾ ਕੰਮ ਹੈ ਮਿੱਟੀ ਦੇ ਵਿੱਚ ਸੜਕ ਬਣਾਈ ਹੈ ਨਹੀਂ ਕੋਈ ਸਹੀ ਕਰਵਾਇਆ ਜਾਊਗਾ ਜੀ ਕੰਸਲਟੈਂਸੀ ਨੂੰ ਮੈਂ ਕਹਾਂ ਤੂੰ ਕੰਸਲਟ ਬੰਦਾ ਸਟੇਟਮੈਂਟ ਮੀਡੀਆ ਨੂੰ ਕਹੋਂ ਦੇਗਾ ਜਵਾਬੀ ਕੰਸਲਟੈਂਸੀ ਦੇਊਗਾ ਹਾਂ ਜੀ ਕੰਸਲਟੈਂਸੀ ਦੇਊਗਾ ਜੀ ਉਹ ਤੁਹਾਡੇ ਦੇ کہہ ਰਹੇ ਸਰ ਰਹਿ ਕਰ ਲੋ ਠੀਕ ਸੜਕ ਦੀਪ ਲਗਰ ਦੇ ਵਿੱਚ ਸੜਕ ਬਣ ਰਹੀ ਹੈ ਔਰ ਮਿੱਟੀ ਦੇ ਉੱਪਰ ਪਛਾਈ ਜਾ ਰਹੀ ਹੈ ਲੱਗਦਾ ਨਹੀਂ ਵੇਸਟ ਆਫ ਮਨੀ ਹੈ ਸਰ ਦਾ ਪਰ ਐਸਾ ਹੈ ਕਿ ਜਿੱਦਾਂ ਤੁਸੀਂ ਸਾਡੇ ਧਿਆਨ 'ਚ ਇਹ ਪ੍ਰੋਬਲਮ ਲੈ ਕੇ ਆਂਦੀ ਬਿਲਕੁਲ ਬਹੁਤ ਵਧੀਆ ਗੱਲ ਹੈ ਕਿ ਇੱਕ ਜ਼ਿੰਮੇਵਾਰ ਨਾਗਰਿਕ ਹੋਣ ਦਾ ਤੁਸੀਂ ਚੰਗਾ ਫਰਜ਼ ਨਿਭਾਇਆ ਇਸ 'ਚ ਵੇਸਟੇਜ ਆਫ ਮਨੀ ਐਦਾਂ ਨਹੀਂ ਹੈਗੀ ਕਿ ਇਹ ਜਿਹੜੀ ਸੜਕ ਪੈਂਦੀ ਹੈ ਜਾਂ ਪ੍ਰੀਮਿਕਸ ਦੀ ਸੜਕ ਪੈਂਦੀ ਹੈ ਉਹਦੀ 1 ਸਾਲ ਦੀ ਆਪਾਂ ਬੁਨਿਆਦ ਰੱਖਦੇ ਹਾਂ ਇਸ ਇੱਕ ਸਾਲ ਦੀ ਵਾਰੰਟੀ ਗਰੰਟੀ ਹੁੰਦੀ ਹੈ ਜੇ ਕੋਈ ਵੀ ਪ੍ਰੋਬਲਮ ਆਂਦੀ ਹੈ ਤਾਂ ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਉਹਨੂੰ ਠੀਕ ਕਰਕੇ ਦੇਣਾ ਤੇ ਉਸ ਦੇ ਤਹਿਤ ਆਪਾਂ ਨਾਲ ਦੀ ਇੱਕ ਗਾਰੰਟੀ ਜੋ ਹੈ ਉਹ ਕਾਰਪੋਰੇਸ਼ਨ ਕੋਲੇ ਪਈ ਵੀ ਹੁੰਦੀ ਹੈ ਜਦੋਂ ਕੋਈ ਠੇਕੇਦਾਰ ਇਹ ਕੰਮ ਕਰਦਿਆ ਉਹਦੀ ਗਾਰੰਟੀ ਜੋ ਹੈ ਉਹ ਸਾਲ ਲਈ ਕਾਰਪੋਰੇਸ਼ਨ ਦੇ ਕੋਲੇ ਮਹਫੂਜ਼ ਰਹਿੰਦੀ ਹੈ ਤੇ ਹੁਣ ਜੋ ਤੁਸੀਂ ਮੇਰੇ ਨਿਗਾ ਚ ਇਹ ਕਰਾਈ ਅਸੀਂ ਨਾਲ ਦੀ ਨਾਲ ਇਸ ਪ੍ਰੋਬਲਮ ਨੂੰ ਐਕਸਨ ਸਾਹਿਬ ਕੋਲੇ ਭੇਜਿਆ ਤਾਂ ਇਹਦੀ ਰਿਪੋਰਟਿੰਗ ਕਰਕੇ ਮੈਨੂੰ ਜਲਦੀ ਭੇਜਣਗੇ ਤੇ ਇਸ ਪ੍ਰੋਬਲਮ ਨੂੰ ਆਪਾਂ ਐਸ ਸੂਨ ਐਸ ਪੋਸੀਬਲ ਹੱਲ ਕਰਾਂਗੇ ਐਕਸਨ ਨਾਲ ਵੀ ਗੱਲ ਕੀਤੀ ਕਿ ਕਿ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੇ ਸੜਕ ਬਣ ਰਹੀ ਹੈ 나ਈ ਮੈਂ ਕੋਈ ਸਟੇਟਮੈਂਟ ਦੇਣੀ ਹੈ ਨਹੀਂ ਨਹੀਂ ਮੈਂ ਹੁਣੇ ਉਹਨਾਂ ਨੂੰ ਭੇਜਿਆ ਉਹਨੇ ਭੇਜੀ ਉਹਨਾਂ ਨੇ ਆਪਣੀ ਟੀਮ ਨੂੰ ਚੈੱਕ ਕਰਕੇ ਤੇ ਜਲਦ ਤੋਂ ਜਲਦ ਇਹਦਾ ਹੱਲ ਕਰਾਉ। ਤੁਸਾਂ ਲੱਗਦਾ ਵੀ ਕਿਤੇ ਮੌਕੇ ਤੇ ਕਿਹੜਾ ਜੀਸੀ ਵੀ ਲਾਪਰਵਾਹੀ ਰਹੀ ਹੈ ਜੇ ਸਾਈਟ ਤੇ ਖੜਦਾ ਤਾਂ ਸ਼ਾਇਦ ਇਹ ਹਾਲਾਤੀ ਹੋਣੀ ਸੀ। ਨਹੀਂ ਬਿਲਕੁਲ ਇਹ ਮੈਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਜੇ ਕੋਈ ਸੜਕ 'ਚ ਜਾਂ ਕੰਮ 'ਚ ਖਰਾਬੀ ਹੈ ਤਾਂ ਬਿਲਕੁਲ ਇਹ ਜੀ ਸਾਹਿਬ ਦੀ ਲਾਪਰਵਾਹੀ ਹੈ। ਇਹ ਇਸ ਕੰਮ ਤੇ ਜ਼ਰੂਰ ਆਪਾਂ ਨਿਗਾਹ ਦੇਵਾਂਗੇ ਤੇ ਐਸ ਸੂਨ ਐਸ ਪੋਸੀਬਲ ਜਦੋਂ ਆਪਣੇ ਕੋਲ ਰਿਪੋਰਟ ਆਉਗੀ ਵੀ ਕੀ ਉਹ ਕੰਮ ਚੰਗਾ ਆ ਮਾੜਾ ਹੋਇਆ ਉਸ ਹਿਸਾਬ ਨਾਲ ਇਲੈਕਸ਼ਨ ਲੱਗਣ